ਸਤਿ ਸ੍ਰੀ ਅਕਾਲ ਜੀ, ਮੈਂ ਥਾਰਾ Ladda Puadhi ਔਰ ਵੀਰ ਅੱਜ ਥਾਰੇ ਵਾਸਤੇ ਵੀਡੀਓ ਬਣਾਣੇ ਕੀ ਕੋਸ਼ਿਸ਼ ਕਰ ਰਿਹਾ ਵੀਰ। ਇਹ ਜੁਗਾੜ ਜੁਗੂੜ ਜੀ ਤਾਂ ਹੈ ਮੇਰੇ ਪਾਸ ਪੂਰੇ ਸੂਰੇ ਜਿਹੀ, ਪਰ ਮੈਂ ਕਿਹਾ ਵੀ ਚੱਲ ਵੀਡੀਓ ਤੁਹਾਨੂੰ ਬਣਾ ਕੇ ਦੱਸੇ ਕਰਾਂ, ਗੱਲਾਂ ਬਾਤਾਂ ਸੁਣਾਏ ਕਰਾਂ। ਇਹ ਸੁਣਨੇ ਮਾ ਔਰ ਦੇਖਣੇ ਮਾ ਸਵਾਦ ਹੀ ਕੁਛ ਹੋਰ ਹੋਵਾ ਵੀਰ। ਇਸੀ ਕਰਕੇ ਮੈਂ ਫਿਰ ਅੱਜ ਪਲਾਨ ਕਰ ਲਿਆ, ਮੈਂ ਕਿਹਾ ਚੱਲ ਫਿਰ ਥਾਰੇ ਗੱਲ ਅੱਜ ਸਿੱਧੀਆਂ ਗੱਲਾਂ ਬਾਤਾਂ ਕਰਾਂ। ਇਹ ਜਲੰਧਰ ਜਿਮਨੀ ਚੋਣ ਹੋਈ ਵੀਰ, ਜਲੰਧਰ ਜਿਮਨੀ ਚੋਣ ਕੇ ਵਿੱਚ ਦੇਖ ਲਿਓ ਵੀਰ, ਯੋ ਆਮ ਆਦਮੀ ਪਾਰਟੀ ਵਾਲੇ ਜਿੱਤ ਗਏ ਵੀਰ। ਭਗਵੰਤ ਮਾਨ ਨੇ ਤਾਂ ਦੇਖ ਲਿਓ ਵੀਰ ਉੱਥਾ ਕੋਠੀ ਦਾ ਮੁੱਲ ਮੋੜ ਤੇ ਆਪਣਾ ਨਹੀਂ ਵੀਰ। ਦੇਖ ਲਿਓ ਵੀ ਲੋਕਾਂ ਤੋਂ ਬਹੁਤ ਲਾਂਭੇ ਦੇਣੇ ਤੇ। ਯੋ ਦੇਖ ਲਿਓ ਪ੍ਰਤਾਪ ਬਾਜਵਾ ਕੋਠੀ ਨੂੰ ਲੇਗਾ, ਇਤਨੀਆਂ ਗੱਲਾਂ ਬੋਲੀਆਂ ਪ੍ਰਤਾਪ ਬਾਜਵੇ ਨੇ ਜ਼ਿਆਦਾ। ਕਹ ਰਿਹਾ ਕਹਾ ਇਸਕੀ ਯੋ ਟਿੰਡ ਫੋੜੀ ਚਕਾ ਕਾ ਸਤੋਜ ਨੂੰ ਭੇਜेंगे ਕਹਾ ਇਸ ਨੂੰ। ਪਰ ਦੇਖ ਲਿਓ ਅਗਲੇ ਬਾਜੀ ਮਾਰ ਗਏ ਵੀਰ, ਔਰ ਬਾਜੀ ਵੀ ਇਤਨੀ ਤਗੜੀ ਮਾਰ ਕਾ ਗਏ, ਸਾਰਿਆਂ ਨੂੰ ਹਿਲਾ ਕਾ ਰੱਖ ਦਿਆ। ਔਰ ਉਧਰ ਭਗਵੰਤ ਮਾਨ ਕਹਿ ਰਿਹਾ, ਕਹਾ ਵੀਰ, ਕਹਾ ਜਿਹੜੇ ਬੰਦੇ ਕਹਾ ਸੇਵਾ ਕਰਨ ਵਾਸਤੇ ਜਿਨ੍ਹਾਂ ਨੂੰ ਲਾਇਆ ਤਾਂ ਪਰਮਾਤਮਾ ਨੇ ਕਹਾ ਮੌਕਾ ਦਿਆ ਤਾਂ ਉਹਨਾਂ ਨੂੰ ਵੀ ਥਮ ਸੇਵਾ ਕਰੋ, ਸੇਵਾ ਭਾਵਨਾ ਗੈਲ ਕਹਾ ਉਹਨਾਂ ਨੂੰ ਅੱਗਾ ਜਨਤਾ ਕੀ ਸੇਵਾ ਕਰਨੇ ਦਾ ਮੌਕਾ ਦਿਆ, ਕਹਾ ਮੌਕਾ ਛੱਡਤੇ ਹੱਥ ਮਾ ਤੇ। ਔਰ ਬੇਈਮਾਨ ਔਰ ਬੇਈਮਾਨੀ ਲਾਲਚ ਉਨਕੇ ਦਿਲ ਕੇ ਵਿੱਚ ਮਾ ਆ ਗਈ। ਔਰ ਕਹਾ ਵੀ ਜਲੰਧਰ ਕੇ ਲੋਕਾਂ ਨੇ ਕਹਾ ਵੀਰ ਯੋ ਇਨਕਾ ਲਾਲਚ ਇਹਨਾਂ ਨੂੰ ਮੋੜਤਿਆ। ਫਿਰ ਆ ਦੇਖ ਲਿਓ ਵੀਰ, ਯੋ ਵੀ ਬਹੁਤ ਕਰਾਰਾ ਜਵਾਬ ਕਹਾ ਇਹਨਾਂ ਨੂੰ ਦਿਆ ਕਹਾ ਜਲੰਧਰ ਵਾਲਿਆਂ ਨੇ। ਔਰ ਇਸਕੇ ਗੈਲ ਗੈਲ ਯੋ ਕਹਿ ਰਹਾ ਵੀ ਸਬਕ ਸਿਖਾਤੇ ਸਾਰਿਆਂ ਨੂੰ ਵਿਹਲਾ ਕਰਕੇ ਬਿਠਾ ਦੇ ਵੀਰ। ਇਹ ਹੈ ਵੀ ਵਿਹਲੇ ਕਰਤੇ ਸਾਰੇ ਵੀਰ, ਦੇਖ ਲਿਓ। ਇਵ ਸਮਝ ਮਾ ਨਹੀਂ ਆ ਰਿਹਾ ਵੀਰ ਯੋ ਸੀਤਲ ਅੰਗੁਰਾਲ ਨੂੰ, ਨਾ ਸਮਝ ਮਾ ਰਿਹਾ ਸੁਸ਼ੀਲ ਰਿੰਕੂ ਨੂੰ ਵੀ ਹੋਵੇਗਾ ਕਿਆ। ਇਹ ਭਗਤ ਨੂੰ ਤਾਂ ਬਿਠਾ ਤਿਆ ਕੁਰਸੀ ਕੇ ਉੱਪਰ, ਪਰ ਭਗਵੰਤ ਮਾਨ ਨੂੰ ਯੋ ਨਹੀਂ ਪਤਾ ਬਈ ਕਹਾ ਵੀ ਜਿਹੜੇ ਮੌਕਾ ਪ੍ਰਸਤ ਤੇ ਮੌਕਾ ਦੇਖ ਕੇ ਦੌੜ ਗਏ, ਕਹਾ ਉਧਰ ਇੱਧਰ ਲੰਘ ਗਏ। ਬਈ ਮੌਕਾ ਪ੍ਰਸਤ ਵੀਰ ਥਾਨੇ ਵੀ ਤਾਂ ਯੋ ਕਿਹੜੀ ਪਾਰਟੀ ਵਿੱਚ ਲੈ ਕੇ ਆਏ ਤੇ ਪਹਿਲਾਂ ਤੁਹਾਨੂੰ ਪਤਾ ਕਿਸ ਪਾਰਟੀ ਵਿੱਚ ਪੱਟ ਕਾ ਥਾਨਾ ਸੁਸ਼ੀਲ ਰਿੰਕੂ ਨੂੰ ਆਪਣੀ ਪਾਰਟੀ ਵਿੱਚ ਲਿਆ ਤਾਂ ਫਿਰ ਅਗਲਾ ਲੰਘ ਗਿਆ। ਈਬ ਜੇ ਗੱਲ ਕਰਾਂ ਵੀਰ ਚੁੰਨੀ ਲਾਲ ਭਗਤ, ਇਹ ਭਗਤ ਕਾ ਛੋਕਰਾ ਜਿਹੜਾ ਯੋ ਵੀ ਤਾਂ ਬੀਜੇਪੀ ਮਾ ਤੇ ਆਇਆ ਵਾ। ਯੋ ਯੋ ਬਾਤ ਸੋਚੀ ਥਾਨੇ ਕਦੇ? ਮੈਂ ਤਾਂ ਇਸ ਕਰ ਕਾ ਕਹਿ ਰਿਹਾ ਵੀਰ ਬਈ ਜੋ ਵੀ ਕਰਨਾ ਹੋਇਆ ਨਾ ਵਿਚਾਰ ਥੋੜਾ ਜਿਹਾ ਸੋਚ ਵਿਚਾਰ ਕਾ ਕਰਿਓ। ਇਹ ਚੁੰਨੀ ਲਾਲ ਕਾ ਛੋਕਰਾ ਵੀ ਦੇਖ ਲਿਓ ਵੀ ਇਹ तो कह रहा कहा ਭਗਵੰਤ ਮਾਨ ਕਹਾ ਵੀ ਭਗਤ ਬੰਦੇ ਨੂੰ ਕਹਾ ਕੁਰਸੀ ਕੇ ਉੱਪਰ ਬਿਠਾਤੇ ਆ, ਕਹਾ ਭਗਤ ਕੀ ਉਹ ਕੁਰਸੀ ਦੀ, ਕਹਾ ਜੋ ਭਗਤ ਬੰਦੇ ਵਾਸਤੇ ਹੀ ਉਹ ਕੁਰਸੀ ਬਣੀ ਥੀ, ਕਹਾ ਭਗਤ ਬੰਦੇ ਨੂੰ ਬਹਿਣਾ ਚਾਹੀਦਾ ਥਾ ਇਸ ਕੁਰਸੀ ਕੇ ਉੱਪਰ।
ਇਹ ਮੈਨੂੰ ਯੋ ਡਰ ਪੈ ਰਿਹਾ ਕਹਾ ਵੀ ਚਲੋ ਠੀਕ, ਭਗਤ ਬੰਦੇ ਨੂੰ ਕੁਰਸੀ 'ਤੇ ਬਿਠਾਓ, ਪਰ ਇੱਕ ਬਾਤ ਹਮ ਧਿਆਨ ਗੈਲ ਸੁਣ ਲਿਓ ਮਾਨ ਸਾਹਿਬ, ਭਗਤ ਬੰਦਾ ਕਿਤੇ ਬਗਲਾ ਭਗਤ ਨਾ ਬਣ ਜੇ ਵੀਰ। ਜੇ ਬਗਲਾ ਭਗਤ ਬਣ ਗਿਆ ਫੇਰ ਫੇਰ ਹਮ ਕਿਆ ਕरेंगे? ये ਲੰਘ ਗਿਆ ਅਗਲਾ। इसका डैडी तो बीजेपी के बीच में ਕੋਠੇ ਬਾਅਦ इनके भी दो झंडे लग रहे ਵੀਰ। ਇੱਕ ਇੱਕ ਕੰਧ ਕੇ ਉੱਪਰ ਇਹਨਾਂ ਨੇ ਝਾੜੂ ਦਾ ਝੰਡਾ ਲਾ ਲੈਣਾ, ਦੂਸਰੀ ਕੰਧ ਪਾ ਕਮਲ ਕੇ ਫੁੱਲ ਦਾ ਝੰਡਾ ਲੱਗੇਗਾ ਵੀਰ। ਵੀ ਤੁਹਾਨੂੰ ਕਿਆ ਲੱਗ ਰਿਹਾ ਵੀ ਚੁੰਨੀ ਲਾਲ ਉਦਣ ਆਪਣੇ ਮੂੰਹ ਤੇ ਉਸਨੇ ਯੋ ਨਹੀਂ ਕਿਹਾ ਵੀ ਮੈਂ ਪਾਰਟੀ ਮਗਰ ਮੈਂ ਕਿਸੇ ਪਾਰਟੀ ਦਾ ਹੈ ਨਹੀਂ। ਉਸਨੇ ਵੋਟਾਂ ਪੈਣ ਤੇ ਪਹਿਲਾਂ ਵੋਟ ਪਾਣਾ ਦਾ ਛੋਕਰੇ ਨੂੰ ਵਾ ਕਹਿ ਰਿਹਾ, ਕਹਾ ਵੀ ਮੈਂ ਕਹਾ ਰਿਟਾਇਰ ਹੋ ਗਿਆ, ਰਿਟਾਇਰ ਹੋ ਗਿਆ, ਰਿਟਾਇਰ ਹੋ ਗਿਆ। ਉਸਨੇ ਯੋ ਨਹੀਂ ਕਿਹਾ ਵੀ ਮੈਂ ਝਾੜੂ ਵਾਲਿਆਂ ਕੇ ਲਾ ਗਿਆ, ਵੀ ਛੋਕਰਾ ਝਾੜੂ ਵਾਲੇ ਕੇ ਲਾ ਗਿਆ, ਮੈਂ ਵੀ ਝਾੜੂ ਵਾਲੇ ਕੇ ਲਾ ਗਿਆ। ਮੰਨੀ ਨਹੀਂ ਵੀਰ ਉਸਨੇ यो बात, उसके पापे ने। इसका मतलब यो भी जितना प्रताप बाजवे के घरां दो झंडे लग रहे, एक झंडा बीजेपी का, एक झंडा लग रहा कांग्रेस का, इस तरह एक चुन्नी लाल के घरां भी दो झंडे लगेंगे ਵੀਰ। ਦੇਖ ਲਿਓ, ਮੈਂ ਤਾਂ ਦੱਸ ਦਿਆ ਤੁਹਾਨੂੰ ਵੀਰ। ਔਰ ਜਲੰਧਰ ਵੈਸਟ ਵਾਲਿਆਂ ਨੇ ਦੇਖ ਲਿਓ ਵੀਰ, ਸੀਤਲ ਅੰਗੁਰਾਲ ਵੇਸਟ ਕਰਤਾ ਵੀਰ, बेचारे ਨੂੰ ਹਰਾ ਕਾ ਰੱਖ ਦਿਆ। ये मैं तो फोटो देख रहा था सोशल मीडिया के ऊपर, पेज पर पाई भी किसी ने, ये मोटरसाइकिल के ऊपर बैठा जा रहा रोंदा, ਅੱਖਾਂ में लाल ਹੋਈਆਂ बेचारे गियां। और दस लाल मुंह करका बैठा ਵੀਰ। और ये लाल मुंह की कहानी भी ਤੁਹਾਨੂੰ ਮੈਂ ਸੁਣਾਵਾਂਗਾ ਵੀਰ। ਮਨ ਤੋਂ ਯੋ ਨਹੀਂ ਸਮਝ ਆਉਂਦੀ ਵੀ ਇਹ ਕੋਈ ਸੀਤਲ ਅੰਗੁਰਾਲ ਨੂੰ ਪੁੱਛ ਵੀ ਤੈਨੂੰ ਕਿਆ ਲੋੜ ਸੀ। ਯੋ ਮੈਂ ਦੇਖਿਆ ਵੀਰ, ਜ਼ਿਆਦਾ ਵੀ ਲੰਬੜਦਾਰੀ ਨਾ ਬੰਦੇ ਨੂੰ ਛੇਤੀ ਹਜਮ ਨਹੀਂ ਆਉਂਦੀ। ਮੈਂ ਦੇਖਿਆ ਵੀਰ, ਕਿਸੇ ਨੂੰ ਵਧੀਆ ਲੰਬੜਦਾਰੀ ਮਿਲ ਜੇ ਨਾ, ਖਪਾ ਨਹੀਂ ਸਕਦਾ ਵਾ ਬੰਦਾ ਵੀਰ ਆਪਣੀ ਲੰਬੜਦਾਰੀ। ਇਸ ਤਰ੍ਹਾਂ ਹੀ ਹੋਇਆ ਸੀਤਲ ਅੰਗੁਰਾਲ ਗੈਲ ਵੀਰ, ਲੰਬੜਦਾਰੀ ਮਿਲ ਗਈ, ਇਸ ਤੇ ਸਾਂਭੀ ਨਹੀਂ ਗਈ। ਇਬ ਧੋਬੀ ਵਾਲਾ ਹੋ ਗਿਆ, ਨਾ ਉਧਰ ਦਾ ਨਾ ਉਧਰ ਦਾ। ਜਿਸ ਤਰ੍ਹਾਂ ਉਹ ਚੰਦੂ ਮਾਜਰਾ ਕਹਿ ਰਿਹਾ ਥਾ ਸੁਖਬੀਰ ਬਾਦਲ ਨੂੰ, ਕਾ ਨਾਮ ਇੱਧਰ ਕੇ ਰਹੇ ਕਾ ਨਾ ਇੱਧਰ ਕੇ ਰਹੇਗਾ ਕਿਸੇ ਪਾਸੇ ਕੇ ਨਹੀਂ। ਸੀਤਲ ਅੰਗੁਰਾਲ ਕਾ ਵੀ ਉਹੀ ਕੰਮ ਹੋਇਆ, ਨਾ ਉਧਰ ਦਾ ਨਾ ਉਧਰ ਦਾ, ਵਿੱਚ ਵਿਚਾਲੇ ਫਸ ਗਿਆ ਵੀਰ। ਈਬ ਸੁਸ਼ੀਲ ਰਿੰਕੂ ਗੈਲ ਬੈਠਾ ਦੁੱਖ ਰੋਈ ਜਾਏਗਾ ਆਪਣੇ ਬਸ बेचारा, ਹੋਰ क्या करेगा, यही ਕਹਿ ਸਕਾ ਵੀਰ। ਹਰ ਦੇਖ ਲਿਓ, ਆਮ ਆਦਮੀ ਪਾਰਟੀ ਵਾਲਿਆਂ ਨੇ ਵੋਟਾਂ ਦਿੱਤੀਆਂ ਦੀਆਂ ਇਸ ਨੂੰ ਬਹੁਤ ਸੋਚ ਵਿਚਾਰ ਕਰਕੇ, ਪਰ ਇਹੋ ਦੇਖ ਲਿਓ ਮੌਕਾ ਪ੍ਰਸਤ ਲਾ ਕਾ ਲੰਘ ਗਿਆ। ਜਲੰਧਰ ਨੂੰ ਲੱਗ ਗਿਆ ਪਤਾ ਬਈ ਉਹ ਤਾਂ ਉੱਧਰ ਦੌੜ ਗਿਆ, ਤਾਂ ਹੀ ਦੇਖ ਲਿਓ ਫਿਰ ਇਹ ਰਿੰਕੂ ਨੂੰ ਵਿਹਲਾ ਕਰਾ ਭੇਜਿਆ, ਚੰਨੀ ਬਿਠਾ ਦਿਆ ਉੱਥੇ ਲਿਆਗਾ। ਪਰ ਯੋ ਈਬ ਇਹਨਾਂ ਨੇ ਝਾੜੂ ਕੀ ਜਗ੍ਹਾ ਝਾੜੂ, ਇਸਕਾ ਮਤਲਬ ਵੀ ਇਹ ਭਗਤ ਕੇ ਛੋਕਰੇ ਕੀ ਹੈ ਗੱਲਬਾਤ ਉੱਥਾ, ਤਾਂ ਹੀ ਅਗਲਾ ਨੇ ਦਿਆ ਭਗਤ ਭਗਤ ਦਾ ਛੋਕਰਾ। ਔਰ ਉਧਰ ਹਾਥੀ ਵਾਲੇ ਦਾ ਦੇਖ ਲਿਓ ਵੀਰ ਕਿਆ ਬਣਿਆ ਵਿਚਾਰੇ ਦਾ, ਸੱਤ ਸੌ ਵੋਟਾਂ ਪਈਆਂ। ਔਰ ਚੰਗਾ ਰਿਹਾ ਸੁਖਬੀਰ ਬਾਦਲ ਟਾਈਮ ਕੇ ਲਈ ਹੱਥ ਖੜੇ ਕਰ ਗਿਆ, ਕਹਾ ਮਾਰੇ ਤੋਂ ਕਹਾ ਅਕਾਲੀ ਦਲ ਨੂੰ ਖੜਾ ਹੀ ਨਹੀਂ ਕਰਨਾ ਮੰਨੇ। ਚੰਗਾ ਰਹਿ ਗਿਆ ਵੀ ਨਹੀਂ ਉਰਾ ਬਦਨਾਮੀ ਬਹੁਤ ਹੋਣੀ ਸੀ ਫਿਰ। ਫੇਰ ਇਹਨਾਂ ਨੇ ਜਿਹੜੇ ਅਕਾਲੀ ਦਲ ਕੇ ਵਿਰੋਧੀ ਬੰਦੇ, ਇਹਨਾਂ ਨੇ ਫੇਰ ਸਿਰ ਚੱਕਣਾ ਲੱਗ ਗਿਆ, ਫੇਰ ਕਲੇਸ਼ ਖੜਾ ਹੋ ਜਾਣਾ ਦਾ ਕੋਈ ਨਾ ਕੋਈ। ਔਰ ਉਧਰ ਦੇਖ ਲਿਓ ਸੀਤਲ ਅੰਗੁਰਾਲ ਸਪਲੈਂਡਰ ਮੋਟਰਸਾਈਕਲ ਕੇ ਉੱਪਰ ਆ ਗਿਆ ਦਸ।
ਮੋਟਰਸਾਈਕਲ ਹੀ ਝਾਂਡੀ ਲਏਗਾ ਇਹ ਇਹ ਭਗਵੰਤ ਮਾਨ ਪਤਾ ਨਹੀਂ ਅੱਗਾ ਹੋਰ ਕਿਆ ਚੂੜੀ ਟਾਈਟ ਕਰੇਗਾ, ਯੋ ਵੀ ਭਗਵੰਤ ਮਾਨ ਤਬਾਰ ਹੋਈ ਥੋੜੀ ਮੰਨੋ ਨਹੀਂ ਲੱਗਦਾ ਵੀਰ। ਆਹ ਦੇਖ ਲਿਓ, ਕਾਹਲੀ ਕਰ ਗਿਆ, ਜ਼ਿਆਦਾ ਹੀ ਕਾਹਲੀ ਕਰ ਗਿਆ, ਚੌਧਰ ਸੰਭੀ ਨਹੀਂ ਗਈ ਵੀਰ ਵਿਚਾਰੇ ਤੇ, ਸਮਝ ਮਾ ਨਹੀਂ ਆਉਂਦੀ ਵੀਰ। ਇਵ ਜਲੰਧਰ ਨੇ ਦੇਖ ਲਿਓ ਦੋਏ, ਇੱਕ ਸੀਤਲ ਤਾ ਇੱਕ ਸੁਸ਼ੀਲ ਤਾ, ਨੌ ਤੋਂ ਦੋਏ ਵਧੀਆ ਤੇ ਵੀਰ, ਸੀਤਲ ਔਰ ਸੁਸ਼ੀਲ ਦੋਏ ਵਿਹਲੇ ਕਰਤੇ ਕਿ ਘਰਾਂ ਜਾਓ ਨਜ਼ਾਰੇ ਲਾਓ, ਘਰਾਂ ਬੈਠੇ ਵਿਚਾਰੇ ਕਿਆ ਕਰਾਂਗੇ। ਔਰ ਇਸਕੇ ਗੱਲ ਵੀ ਦੇਖ ਲਿਓ, ਸੀਤਲ ਅੰਗੁਰਾਲ ਗੱਲ ਤੋਂ ਵੀਰ ਬਾਹ ਚੀਜ਼ ਬਣੀ ਨਾ ਵੀ ਇੱਕ ਬੰਦਾ ਲੰਗਰ ਛਕਣ ਵਾਸਤੇ ਗਿਆ ਅੰਦਰ ਪੰਡਾਲ ਕੇ, ਔਰ ਪੰਡਾਲ ਕੇ ਅੰਦਰ ਜਦ ਵੜਿਆ ਵੀਰ ਉੱਥਾ ਜਾ ਕੇ ਉਸਨੂੰ ਪਤਾ ਲੱਗਾ ਲੰਗਰ ਤੋਂ ਮੁੱਕ ਗਿਆ, ਖਤਮ ਹੋ ਗਿਆ ਲੰਗਰ। ਔਰ ਜਦ ਵੀਰ ਵਾ ਬਾਹਰ ਨਿਕਲਿਆ, ਬਾਹਰ ਉਸਕੇ ਕੋਈ ਚੱਪਲਾਂ ਵੀ ਲੇਗਾ ਚੱਕ। ਇਹੋ ਕੰਮ ਸੀਤਲ ਅੰਗੁਰਾਲ ਗੈਲ ਹੋਇਆ ਵਿਚਾਰੇ ਗੱਲ। ਔਰ ਉਧਰ ਸੁਨੀਲ ਜਾਖੜ ਕਹਿ ਰਿਹਾ, ਕਹਾ ਵੀ ਆਪਾਂ ਨੂੰ ਕਹਾ ਵੀ ਸਿਰ ਮੱਥੇ ਕਹਾ ਹਮਾਰੇ ਕਹਾ ਹਾਰ, ਆਪਾਂ ਹਾਰ ਨੂੰ ਕਬੂਲ ਕਰਾਂ। ਜੋ ਫਤਵਾ ਕਾ ਜਲੰਧਰ ਵਾਲਿਆਂ ਨੇ ਦੇਤੇ ਮਾਨੂੰ ਕਹਾ ਇਸ ਫਤਵੇ ਨੂੰ ਕਹਾ ਆਪਾਂ ਮਨਜ਼ੂਰ ਕਰ ਰਹੇ, ਇਸ ਕਰ ਕਾ ਕਹਾ ਆਪਾਂ ਇਸਕੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਕਰਦੇ। ਇਹ ਮੈਂ ਤਾਂ ਬੀਜੇਪੀ ਵਾਲਿਆਂ ਨੂੰ ਸਲਾਹ ਦੇ ਰਿਹਾ ਵੀਰ, ਇਹ ਜਿਹੜੇ ਪੁਰਾਣੇ ਬੰਦੇ ਨਾ ਥੰਮ ਇਹਨਾਂ ਨੂੰ ਤਾਰ ਕਾ ਨਵੇਂ ਬੰਦੇ ਅਹੁਦੇ ਪਰ ਰੱਖੋ, ਨਵੇਂ ਲੀਡਰਾਂ ਨੂੰ ਬਿਠਾਓ ਕੁਰਸੀਆਂ ਉੱਪਰ, ਇਹ ਪੁਰਾਣੇ ਬੰਦਿਆਂ ਨੂੰ ਵਿਹਲੇ ਵਿਹਲੇ ਕਰਾ ਬਿਠਾਓ ਘਰਾਂ। ਇਹ ਜੇ ਪਾਣੀ ਖੜ ਜਾਣਾ ਵੀਰ, ਖੜੇ ਪਾਣੀ ਕੋਈ ਨਹੀਂ ਪੀਂਦਾ ਵੀਰ, ਇਹੋ ਕੰਮ ਹੋ ਗਿਆ। ਇਹ ਸੁਨੀਲ ਜਾਖੜ ਕਹਿ ਰਿਹਾ ਕਹਾ ਮੈਨੂੰ ਹਾਰ ਮਨਜ਼ੂਰ, ਹਾਰ ਮਨਜ਼ੂਰ, ਤਾਂ ਹਾਰਾਂ ਮਨਜ਼ੂਰ ਕਰਨ ਵਾਸਤੇ ਪ੍ਰਧਾਨ ਜੀ ਲਾਏ ਉਰਾ ਚੰਗਾ ਰਿਹਾ। ਯੋ ਥਾ ਜਿਹੜਾ ਇਹ ਚੁੰਗ ਧਾਰ ਦੂਆ ਅਸਮਨੀ, ਇਹਨਾਂ ਨੂੰ ਤਾਂ ਹੋਰ ਪਾਸੇ ਲਾ ਦਿਆ ਪ੍ਰਧਾਨ। ਵਾ ਕਹ ਰਹੇ ਵੀ ਪੰਜਾਬ ਤੋਂ ਰਹਿਣੇ ਦਿਓ, ਬਾਹਰ ਲਾ ਦਿਓ। ਇੱਕ ਨੂੰ ਤਾਂ ਜੰਮੂ ਕਸ਼ਮੀਰ ਭੇਜਤਿਆ ਵੀਰ, ਉੱਥਾ ਲਾਇਆ ਇੱਕ ਨੂੰ, ਉੱਥਾ ਪ੍ਰਧਾਨ ਬਣਾ ਦਿਆ। ਔਰ ਉਧਰ ਸੁਖਬੀਰ ਬਾਦਲ ਕੀ ਗੱਲ ਕਰਾਂ ਵੀਰ, ਕਿਸੇ ਨੇ ਸੁਖਬੀਰ ਬਾਦਲ ਕੀ ਫੋਟੋ ਪਾਤੀ, ਕਹਾ ਜੀ ਲੁਧਿਆਣਾ ਜਲੰਧਰ ਹਾਰ ਗਏ। ਸੁਖਬੀਰ ਬਾਦਲ तो वोਟਾਂ में खड़े नहीं ਵੀਰ, उसकी पार्टी का बंदा खड़े नहीं, वो तो पहले ही जवाब दे गए थे, कहा हमारा तो बंदा ही नहीं, कहा इसਨੂੰ ਵੋਟ ਨਹੀਂ ਬਣੇ, ਹਾਥੀ ਵਾਲੇ ਸਪੋਰਟ करेंगे। ਇਹ ਸਵੇਰੇ ਇੱਕ ਹਾਥੀ ਵਾਲੇ ਦਾ ਸਪੋਰਟਰ ਮਿਲਿਆ ਮੈਨੂੰ ਰਾ ਟੋਰਾਂਟੋ ਕੇ ਵਿੱਚ, ਬਰੈਂਪਟਨ ਰਹਾ, ਬਾ ਕਹਿ ਰਹਾ ਕਹਾ ਮੈਂ ਤਾਂ ਕਹਾ ਪੁਰਜੋਰ ਅਪੀਲ ਕਰਾਂ ਯੋ ਹਾਥੀ ਵਾਲਿਆਂ ਨੂੰ ਵੀ ਥੰਮ ਯੋ ਅਲਾਇੰਸ ਬੀਜੇਪੀ ਗੱਲ ਕਰ ਲਿਓ, ਅਕਾਲੀ ਦਲ ਗੱਲ ਅਲਾਇੰਸ ਨਾ ਕਰੋ, ਅਕਾਲੀ ਦਲ ਇਵ ਨਹੀਂ ਬਣਦੀ ਗੱਲ। ਮਨ ਤੋਂ ਹਾਥੀ ਵਾਲੇ ਕੀ ਸਮਝ ਮਾ ਨਹੀਂ ਆਂਦੀ ਵੀ ਤੁਹਾਨੂੰ ਸਲਾਹ ਕਿਹਨੇ ਦੇਈ ਦੀ ਵੀ ਅਕਾਲੀ ਦਲ ਕੇ ਅਲਾਇੰਸ ਕਰ ਲਿਓ। ਇਹ ਤਾਂ ਆਪ ਵਿਚਾਰੇ ਇਤਨੇ ਸਾਲ ਜੇ ਸਰਕਾਰ ਚਲਾਈ ਪੰਜਾਬ ਦੇ ਵਿੱਚ, ਇਹਨਾਂ ਤੋਂ ਅਲਾਇੰਸ ਬਣਾ ਕੇ ਚਲਾਈ, ਕੱਲਿਆਂ ਤੋਂ ਇਹਨਾਂ ਚੱਲੀ ਨੀ ਵਿਚਾਰਿਆਂ ਤੇ, ਇਹ ਤੋਂ ਆਪ ਫਿਰ ਰਹੇ ਅਲਾਇੰਸ ਬਣਾਉਣ ਨੂੰ। ਹਾਥੀ ਵਾਲਾ ਦੇਖ ਲਓ ਵੀਰ ਕਹਿ ਰਹਾ ਕਹਾ ਮਨ ਤੋਂ ਇਤਨੀ ਖੁਸ਼ੀ ਕਾ ਸੁਖਬੀਰ ਬਾਦਲ ਹੀ ਮੰਨ ਗਿਆ, ਕਹਾ ਮੈਂ ਕਹਾ ਸਪੋਰਟ ਕਰ ਰਿਹਾ ਸਾਰਾ ਅਕਾਲੀ ਦਲ ਥਾਰੇ ਗਿਆ। ਔਰ ਅਕਾਲੀ ਦਲ ਨੂੰ ਬਾਰਾਂ ਸੌ ਵੋਟ ਪਈ, ਹਾਥੀ ਵਾਲੇ ਨੂੰ ਸੱਤ ਸੌ, ਵੀ ਜੇ ਸੱਤ ਸੌ ਕੇ ਗੈਲ ਬਾਰਾਂ ਸੌ ਬਾਅਦ ਪੈ ਜਾਂਦੀ, ਯੋ ਵਿਚਾਰੇ ਕੀ ਵੋਟ ਬਣ ਜਾਂਦੀ ਵੀਰ ਬਾਰਾਂ ਤੇ ਸੱਤ।
ਉੱਨੀ ਹੋ ਜਾਂਦੀ, ਦੋ ਹਜ਼ਾਰ ਹੋ ਜਾਂਦੀ, बेचारा दो हज़ार के आंकड़े नहीं पहुंच सका। दस किस बात की सपोर्ट, मतलब समझ में नहीं आई ਵੀਰ। ਪਰ ਹੋਇਆ ਮਾੜਾ ਵੀਰ, ਮੈਂ ਤਾਂ ਜੋ ਕਹਾ। ਔਰ ਅਕਾਲੀ ਦਲ ਵਾਲੇ बेचारे, ਮੈਨੂੰ ਤਾਂ ਸੁਖਬੀਰ ਬਾਦਲ ਦਾ ਡਰ ਪੈ ਰਿਹਾ ਕਿ ਸੁਖਬੀਰ ਬਾਦਲ ਯੋ ਨਾ ਕਹਿ ਦੇ ਵੀ ਹੇਰ ਫੇਰ ਹੋਈ ਥੀ ਵੋਟਾਂ ਦੇ ਵਿੱਚ, ਗਿਣਤੀ ਗਲਤ ਹੋਈ, ਇਹ ਹੋਇਆ ਵਾਹ ਹੋਇਆ। ਔਰ ਜੱਦੇ ਜੋ ਝਾੜੂ ਵਾਲੇ ਜਿੱਤੇ, ਇਹਨਾਂ ਕੇ ਤਾਂ ਪੈਰ ਨਹੀਂ ਲੱਗ ਰਹੇ ਝਾੜੂ ਵਾਲਿਆਂ ਕੇ। ਇਹ ਅਕਾਲੀ ਦਲ ਵਾਲੇ ਬਾਅਦ ਚੁੱਪ, ਬੀਜੇਪੀ ਵਾਲੇ ਚੁੱਪ, ਕਾਂਗਰਸ ਵਾਲੇ ਵਿਚਾਰੀ ਬੀਬੀ, ਇਹ ਕਾਂਗਰਸ ਵਾਲੇ ਜਿਹੜੀ ਖੜੀ ਕੀਤੀ, ਇਹ ਪਹਿਲਾਂ ਕਦੇ ਹਾਰੀ ਨਹੀਂ, ਇਹ ਐਤਕੀ ਉਹ ਵੀ ਹਾਰ ਗਈ ਵੀਰ। ਸਮਝ ਮਾ ਨਹੀਂ ਆ ਰਿਹਾ ਵੀ ਕਿਆ ਹੋ ਰਿਹਾ ਕਿਆ ਨਹੀਂ। ਔਰ ਉਧਰ ਦੇਖ ਲਿਓ ਵੀਰ, bhagwant mann ਕਹਿ ਰਿਹਾ, ਕਹਾ ਵੀ ਕਹਾ ਚੁੰਨੀ ਲਾਲ, ਕਹਾ ਇਸਾ ਛੋਕਰਾ ਜਿਹੜਾ ਜਿੱਤਿਆ, ਕਹਾ ਇਹ ਹਮਾਰੀ ਪਾਰਟੀ ਮਾ ਤਾਂ ਬਹੁਤ ਬੜਾ ਬੂਸਟ। ਚਲੋ ਲਾਡਾ ਡਿਸਕਸ਼ਨ ਦੇ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ ਤੀਆਂ। ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਸਾਂਝੀਆਂ ਕਰਾਂਗਾ। ਸਾਰਿਆਂ ਨੂੰ Ladda Puadhi ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।